ਸੋ ਹਾਂਜੀ ਸਟੂਡੈਂਟਸ, ਸਤਿ ਸ਼੍ਰੀ ਅਕਾਲ। ਸੋ ਅੱਜ ਆਪਾਂ ਲੈ ਕੇ ਆ ਚੁੱਕੇ ਹਾਂ 11th class ਦੇ ਲਈ ਫਿਜ਼ਿਕਸ ਦਾ ਪੇਪਰ, ਸਤੰਬਰ Solution Paper ਹੈ 2025 ਦਾ। ਸੋ ਆਪਾਂ ਇਸ ਦੇ ਵਿੱਚ ਰਿਵੀਜ਼ਨ ਕਰਵਾਵਾਂਗੇ ਤੁਹਾਡੀ ਫਿਜ਼ਿਕਸ ਦੇ ਪੇਪਰ ਲਈ। ਸੋ ਮਿਨੀਮਮ ਮਾਰਕਸ ਤੁਹਾਡੇ 17 ਹੋਣਗੇ, ਸਮਾਂ ਤੁਹਾਡੇ ਕੋਲ 3 ਘੰਟੇ ਹੋਊ। ਸਭ ਤੋਂ ਪਹਿਲਾਂ ਇੰਸਟਰਕਸ਼ਨ ਨੇ ਜੋ ਤੁਸੀਂ ਕੇਅਰਫੁਲੀ ਪੜ੍ਹਨੀਆਂ ਨੇ। ਜਿਵੇਂ ਸਭ ਤੋਂ ਪਹਿਲਾਂ ਦਾ question paper consist of questions ਆਉਣਗੇ, MCQ ਹੋ ਜਾਣਗੇ, ਫਿਰ ਸੈਕਸ਼ਨ A ਆਊ, ਫਿਰ ਤੁਹਾਡਾ B ਆਊਗਾ, ਫਿਰ C, ਫਿਰ D। ਸਭ ਤੋਂ ਪਹਿਲਾਂ ਆਊਗਾ ਤੁਹਾਡਾ ਸੈਕਸ਼ਨ A, MCQ question ਨੇ। ਸੋ ਆਪਾਂ ਫੁੱਲ ਐਕਸਪਲੇਨ ਦੇ ਨਾਲ ਸਾਰੇ ਕੁਐਸਚਨ ਕਰਾਂਗੇ MCQ। ਜਿਵੇਂ ਸਭ ਤੋਂ ਪਹਿਲਾ ਕੁਐਸਚਨ ਆ, Which of the following lengths is measured most accurately? ਸੋ ਆ ਜਾਊਗਾ 500 ਸੈਂਟੀਮੀਟਰ, 5.00 ਸੈਂਟੀਮੀਟਰ ਜਾਂ 00.5 ਸੈਂਟੀਮੀਟਰ ਜਾਂ 50.00 ਸੈਂਟੀਮੀਟਰ। ਸੋ ਇਕੱਲੇ ਕੁਐਸਚਨ ਯਾਦ ਕਰਨ ਦੀ ਜ਼ਰੂਰਤ ਨਹੀਂ, ਵਿਦ ਐਕਸਪਲੇਨੇਸ਼ਨ ਨਾਲ ਆਪਾਂ ਕਰਾਂਗੇ। ਸੋ ਰੱਟਾ ਲਾਉਣ ਦੀ ਕੋਈ ਲੋੜ ਨਹੀਂ। ਮੈਂ ਸਭ ਤੋਂ ਪਹਿਲੇ ਤਾਂ ਇਹਦਾ ਐਕਸਪਲੇਨੇਸ਼ਨ ਦਾ ਆਨਸਰ ਆ ਗਿਆ। Accuracy depends on a least count number of the significant figures. 0.005 centimeter has significant figure but very small least count. ਸੋ ਹੁਣ ਆਪਾਂ ਇਹਦਾ ਮਾੜਾ ਮੋਟਾ ਪੰਜਾਬੀ ਚ ਦੱਸਦੇ ਹਾਂ। ਜਿੰਨਾ ਮੇਜ਼ਰਮੈਂਟ 'ਚ ਛੋਟੀ ਯੂਨਿਟ ਲੀਸਟ ਕਾਊਂਟ ਹੋਵੇ, ਓਨਾ ਐਕੂਰੇਟੀ ਲੈਂਥ ਮੇਜ਼ਰਡ ਹੁੰਦੀ ਹੈ। ਇਸ ਕਰਕੇ 0.05 ਸੈਂਟੀਮੀਟਰ ਸਭ ਤੋਂ ਜ਼ਿਆਦਾ ਐਕੂਰੇਟ ਆ। ਸਮਝ ਚੁੱਕੇ ਤੁਸੀਂ? ਜਿੰਨੀ ਛੋਟੀ ਯੂਨਿਟ ਹੋਊਗੀ, ਉਹ ਜ਼ਿਆਦਾ ਐਕੂਰੇਟ ਹੋਊਗੀ ਮੇਜ਼ਰ ਦੇ ਵਿੱਚ, ਜਿਹੜੀ ਆਪਾਂ ਨੂੰ ਪੁੱਛਿਆ ਗਾ ਕੁਐਸਚਨ। ਤੇ ਨੈਕਸਟ ਕੁਐਸਚਨ ਹੈ second, if we round off 8.215 and 8.715 to one place of the decimal, we get. So decimal ਦੇ ਇਸ ਫਾਰਮ ਦੱਸਣੀ। ਸੋ ਆ ਜਾਊਗਾ ਇਸ ਦਾ ਆਨਸਰ ਪਹਿਲਾਂ 8.25, ਇਹ ਆ ਜਾਊਗਾ 8.3। ਐਕਸਪਲੇਨੇਸ਼ਨ ਚ, since second decimal is 5, we round you up. ਅੱਗੇ 8.715, 8.7, not because not 8.8, because conventionally when digit is exactly 5 followed by 0, we round to nearest even number is 7 here. 8.225 ਨੂੰ ਇੱਕ ਡੈਸੀਮਲ ਤੱਕ ਰਾਊਂਡ ਕੀਤਾ ਤਾਂ 8.3 ਤੇ 8.750 ਰਾਊਂਡ ਕਰਕੇ 8.7 ਬਣਦਾ। ਰੂਲ ਈਵਨ ਨੰਬਰ ਵਾਲਾ ਲੱਗਦਾ ਵਾ। ਸੋ ਇਸ ਦਾ ਇਹ ਆਨਸਰ ਆਊਗਾ। ਆਹ ਪਿਛਲੀਆਂ ਦੋ, ਇਹ ਆ ਜੂ 8.3, ਇੱਥੇ ਸੈਕਿੰਡ ਡੈਸੀਮਲ ਦਾ ਰੂਲ ਲੱਗੂਗਾ ਤੇ ਨੈਕਸਟ 'ਚ ਆ ਜਾਊਗਾ 8.715, ਕਿਉਂਕਿ ਓਡ ਨੰਬਰ ਆ ਗਿਆ। ਇੱਥੇ ਈਵਨ ਨੰਬਰ ਆ ਗਿਆ, ਉਰੇ ਓਡ ਨੰਬਰ ਆ ਗਿਆ। ਸੋ ਦੋਨੇ ਆਪਾਂ ਨੇ ਓਡ ਕਰਤੇ ਇਸ ਤਰ੍ਹਾਂ ਹੈ। ਤੇ ਨੈਕਸਟ ਆ ਜੂ third question, number of significant figures in 0.0073।
ਸੋ ਇਸ ਦਾ ਆਨਸਰ ਆ ਜਾਊਗਾ 2। So leading 0 0.00 not counted, only digits 7 and 3 are significant। ਪਹਿਲੇ ਵਾਲੇ ਜ਼ੀਰੋ ਕਾਊਂਟ ਨਹੀਂ ਹੁੰਦੇ, ਸਿਰਫ 7 ਤੇ 3 ਹੀ ਗਿਣਤੀ 'ਚ ਨੇ, ਦੋ ਸਿਗਨੀਫੀਕੈਂਟ ਫਿਗਰ ਨੇ। ਮਤਲਬ ਇਹਦੇ 'ਚ ਦੱਸਣੇ ਤੁਸੀਂ ਕਿੰਨੇ ਅੰਕ ਨੇ ਜਿਹੜੇ ਦੋ ਨੇਗੇ, 7 ਤੇ 3 ਆ। 0 0 ਕਾਊਂਟ ਨਹੀਂ ਹੁੰਦੀ ਕਦੇ ਵਾਸਤੇ ਵੀ। ਸੋ ਬਹੁਤ ਹੀ ਸਿੰਪਲ ਕੁਐਸਚਨ ਨੇਗੇ, ਆਪਾਂ ਸਾਰੇ ਐਕਸਪਲੇਨ ਕਰ ਰਹੇ ਹਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਨੈਕਸਟ ਜੋ ਵੀ ਵੀਡੀਓ ਚਾਹੀਦੀ ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜਿਵੇਂ fourth, order of magnitude of human age is 8th। ਸੋ ਇਸ ਦਾ ਆਨਸਰ ਆਊਗਾ human age 100 years equal 10 the square equal 3.15 equal to। ਸੋ ਇੱਥੇ ਫਾਰਮੂਲਾ ਲੱਗੂਗਾ ਆਰਡਰ ਆਫ ਮੈਗਨੀਟਿਊਡ the. So correct answer is C। ਆਦਮੀ ਦੀ ਉਮਰ ਲਗਭਗ 100 ਸਾਲ 10 ਸਕਿੰਟ ਹੁੰਦੀ ਹੈ, ਇਸ ਕਰਕੇ ਮੈਗਨੀਟਿਊਡ 8 ਜਾਂ 9 ਆਨਸਰ ਆਪਸ਼ਨ ਵਿੱਚ ਹੈਗਾ, 8 ਜਾਂ 9 ਹੁੰਦਾ ਇਸ ਕਰਕੇ, ਕਿਉਂਕਿ 100 ਸਾਲ ਆ ਗਈ, 100 ਦਾ ਜਿਹੜਾ ਸਕੇਅਰ ਹੁੰਦਾ ਗਾ ਉਹ ਹੋ ਗਿਆ 9। ਇਸ ਤਰ੍ਹਾਂ ਇਹਨਾਂ ਨੇ ਕਰਿਆ ਹੋਇਆ ਗਾ। ਬਾਕੀ ਇੱਥੇ ਆਨਸਰ ਪੂਰਾ ਕਲੀਅਰਲੀ ਦਿੱਤਾ ਹੋਇਆ ਉੱਪਰ, ਸੋ ਇਸ ਨੂੰ ਵੀ ਦੇਖ ਕੇ ਤੁਸੀਂ ਕਰ ਸਕਦੇ ਹੋ ਵੀ ਕਿਵੇਂ ਕਰਨਾ ਗਾ। ਤੇ ਨੈਕਸਟ ਕੁਐਸਚਨ ਕਰਦੇ ਹਾਂ। Which of the following pairs does not have similar dimensions? ਸੋ ਇਸ ਦਾ ਆ ਜਾਊਗਾ 5th question the, tension and surface tension. Explanation: pressure and stress same LTV, angle and strain dimensions, momentum and impulse same LTD। ਸੋ ਇਹਦਾ ਆ ਜਾਊਗਾ ਟੈਂਸ਼ਨ ਫੋਰਸ ਦੀ ਡਾਇਮੈਂਸ਼ਨ, ਟੈਂਸ਼ਨ ਫੋਰਸ ਦੀ ਡਾਇਮੈਂਸ਼ਨ ਹੈਗਾ ਤੇ ਪਰ surface tension equal to force ਬਟੇ ਲੈਂਥ ਆ ਜਾਊਗਾ, ਦੋਨੋਂ ਸੇਮ ਨਹੀਂ ਹੁੰਦੇ। ਸੋ ਇਸ ਜਿਹੜਾ ਫੋਰਸ ਆ ਤੇ ਲੈਂਥ ਆ, ਟੈਂਸ਼ਨ ਅਤੇ ਸਰਫੇਸ ਟੈਂਸ਼ਨ ਦੋਨੋਂ ਸੇਮ ਨਹੀਂ ਹੁੰਦੇ। ਸੋ ਇੱਥੇ ਐਂ ਪੁੱਛਿਆ ਸੀ ਕਿਹੜੇ ਸੇਮ ਨਹੀਂ ਹੁੰਦੇ। ਤੇ ਨੈਕਸਟ ਕੁਐਸਚਨ ਆ ਤੁਹਾਡਾ, dimensions of power and force are। ਸੋ ਇਹ ਹੁਣੀ ਆਪਾਂ ਕਰਿਆ ਹੀ ਹੋਇਆ ਹੈਗਾ। ਸੋ ਆ ਜਾਊਗਾ ਪਾਵਰ ਵਰਕ ਬਟੇ ਆ ਜੂ ਟਾਈਮ ਹੈ, ਡਾਇਮੈਂਸ਼ਨ ML2 2 3 ਤੇ ਫੋਰਸ ML 2। ਸੋ ਸੀ ਆਪਸ਼ਨ ਇਸ ਦਾ ਰਾਈਟ ਆਨਸਰ ਆ ਜਾਊਗਾ। ਬਾਕੀ ਇੱਥੇ ਫਾਰਮੂਲਾ ਦਿੱਤਾ ਹੋਇਆਗਾ ਪਾਵਰ ਦਾ, ਵਰਕ ਬਟੇ ਟਾਈਮ, ਫੋਰਸ ਗੁਣਾ ਡਿਸਟੈਂਸ ਮਲਟੀਪਲਾਈ, ਫਿਰ ਆ ਜਾਊਗਾ under root time. Next force ਦਾ ਸਿੱਧਾ ਹੀ ਦਿੱਤਾ ਹੋਇਆ ਆਪਾਂ ਨੂੰ। ਸੋ ਤੁਸੀਂ ਪਿਛਲੇ ਚੈੱਕ ਕਰ ਲਿਓ, ਮੂਹਰਲਾ ਚੈੱਕ ਕਰਨ ਦੀ ਜ਼ਰੂਰਤ ਹੈ ਨਹੀਂ। ਤੇ 7th question ਆ ਜੂ ਤੁਹਾਡਾ, If the acceleration of the participant is constant of magnitude but not in direction, which of following path does the body follow? Circular path. ਸੋ ਆ ਜੂਗਾ ਇਹ ਆਤੀ C option, constant magnitude of acceleration but changing direction equal to centripetal acceleration that makes body move in circular path. ਜੇ acceleration ਹਮੇਸ਼ਾ ਸੇਮ ਵੈਲਿਊ ਹੋਵੇ, ਜਿਹੜਾ ਐਕਸਲਰੇਸ਼ਨ ਆ ਉਹ ਹਮੇਸ਼ਾ ਸੇਮ ਵੈਲਿਊ ਹੋਵੇ ਪਰ ਉਸ ਦੀ ਡਾਇਰੈਕਸ਼ਨ ਬਦਲਦੀ ਰਹੇ, ਉਹ ਸਰਕੂਲਰ ਮੋਸ਼ਨ ਵਿੱਚ ਬਾਡੀ ਨੂੰ ਰੱਖਦਾ ਗਾ। ਜਿਹੜਾ ਐਕਸਲਰੇਸ਼ਨ ਆ ਉਹ ਸੇਮ ਹੋਵੇ ਪਰ ਉਸ ਦੀ ਜਿਹੜੀ ਡਾਇਰੈਕਸ਼ਨ ਆ ਉਹ ਬਦਲੀ ਜਾਵੇ, ਤਾਂ ਉਹ ਹਮੇਸ਼ਾ ਇੱਕ ਸਰਕੂਲੇਸ਼ਨ ਮੋਸ਼ਨ ਵਿੱਚ ਬਾਡੀ ਨੂੰ ਰੱਖਦਾ। ਤੇ ਨੈਕਸਟ ਜਿਹੜਾ ਕੁਐਸਚਨ ਆ ਜੀ, question number 8th, The parallax method has been used for measuring distance of stars which are. ਸੋ ਇਹ ਕੁਐਸਚਨ ਤੁਹਾਡਾ ਅਲੱਗ ਹੈਗਾ। ਸੋ ਆਹ ਕਰਦੇ ਹਾਂ ਆਪਾਂ 10th question, the parallax method. ਸੋ ਤੁਹਾਡਾ ਇਹ ਆਨਸਰ, ਸੋ ਆਨਸਰ ਆ ਜੂਗਾ A option, less than 100 lights year away, ਮਤਲਬ 100 ਸਾਲ। ਨੈਕਸਟ ਕੁਐਸਚਨ ਆ ਜਾਊਗਾ, which of the following curve do not represented motion in one dimension? ਸੋ ਇਸ ਦਾ ਆ ਜਾਊਗਾ B option right answer. Next question, the component of a vector r along x axis will have maximum value if. ਸੋ ਇਸ ਦਾ ਆਨਸਰ ਦਿਖਾਉਣਾ। ਸੋ ਆ ਜੂ ਆਨਸਰ ਇਸ ਦਾ r along positive x axis. ਸੋ ਆਪਾਂ ਐਕਸਪਲੇਨ ਹੀ ਕਰਦੇ ਹਾਂ ਸਿੱਧਾ। X Axis component ਨੇ r cos theta ਦੇ ਸਭ ਤੋਂ ਵੱਡਾ ਵੈਲਿਊ ਤਾਂ ਹੋਵੇਗਾ ਜਦੋਂ ਐਂਗਲ 0 ਡਿਗਰੀ ਤੇ ਹੋਵੇ, ਮਤਲਬ ਵੈਕਟਰ ਸਿੱਧਾ x Axis ਤੇ ਹੀ ਹੋਵੇ। ਸੋ ਇਸ ਕਰਕੇ ਆ ਜੂ ਇਸ ਦਾ answer x along x axis. So B option ਇਸ ਦਾ ਰਾਈਟ ਆਨਸਰ ਆ ਜਾਊਗਾ, ਪੋਜ਼ਿਟਿਵ ਐਕਸ। ਤੇ ਨੈਕਸਟ ਆ ਜਾਊਗਾ 11th question, what is the acceleration WRT position according to the given graph? ਸੋ ਆ ਜੂ 0 ਇਸ ਦਾ।
ਸੋ ਆਹ ਸੀ ਇਸ ਦਾ ਆਨਸਰ, ਬਾਅਦ ਇਸ ਦੀ ਐਕਸਪਲੇਨੇਸ਼ਨ। ਸੋ ਇਹ ਤੁਸੀਂ ਕਰਨੀ ਹੋਵੇ ਤਾਂ ਕਰ ਸਕਦੇ ਹੋ। ਜੇਕਰ ਕੋਈ ਕੁਐਸਚਨ ਨਾ ਸਮਝ ਆਵੇ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਗੂਗਲ 'ਤੇ ਵੀ ਸਰਚ ਕਰ ਸਕਦੇ ਹੋ। ਨੈਕਸਟ ਆ ਜੀ ਕੁਐਸਚਨ ਤੇ 12th question ਆਪਣਾ, horizontal range of the projectile is same when angle of projections is। So projection ਦੱਸਣੀ ਐਂਗਲ ਆਫ ਆਪਾਂ। ਸੋ ਇਸ ਦਾ ਆਨਸਰ ਇਸ ਪ੍ਰਕਾਰ। ਸੋ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ, ਆਪਸ਼ਨਸ ਆਪਾਂ ਨੂੰ ਆ ਦਿੱਤੀਆਂ ਨੇ। ਸੋ ਆਨਸਰ ਆ ਜਾਊਗਾ B, 45 degree plus theta and bracket 'ਚ ਫਿਰ 45 ਡਿਗਰੀ ਮਾਈਨਸ ਥੀਟਾ ਆਊਗਾ। ਸੋ ਐਕਸਪਲੇਨੇਸ਼ਨ 'ਚ ਇਹਦਾ ਰੇਂਜ ਦਿੱਤੀ ਹੋਈ ਆਪਾਂ ਨੂੰ u square sin 2 theta under root g। So for two different angles, ਸੋ ਦੋਨੋਂ ਐਂਗਲਸ, ਦੋ ਐਂਗਲ ਜਿਨ੍ਹਾਂ ਦਾ ਸਮ 90 ਡਿਗਰੀ ਹੋਵੇ, ਦੋਨਾਂ ਦਾ ਰੇਂਜ ਸੇਮ ਹੋਵੇਗਾ। ਐਗਜ਼ਾਮਪਲ 45 ਡਿਗਰੀ ਪਲੱਸ ਥੀਟਾ ਤੇ 45 ਡਿਗਰੀ ਮਾਈਨਸ ਥੀਟਾ। ਸੋ ਦੋਨਾਂ ਦਾ ਰੇਂਜ ਹੀ ਸੇਮ ਆਊਗਾ। ਇੱਥੇ ਆਪਾਂ ਨੂੰ ਐਗਜ਼ਾਮਪਲ ਦਿਖਾਈ ਹੋਈ ਹੈ ਥੀਟਾ 1 ਤੇ ਥੀਟਾ 2, ਫਿਰ ਇਹਨਾਂ ਦਾ ਇਹ ਕਰਿਆ, ਫਿਰ ਥੀਟਾ 1 ਤੇ ਥੀਟਾ 2 ਆ ਜੂ 90 ਡਿਗਰੀ। ਸੋ ਇਸ ਪ੍ਰਕਾਰ ਇਸ ਦਾ ਰਾਈਟ ਆਨਸਰ ਆ ਜਾਊਗਾ ਬੀ ਆਪਸ਼ਨ, ਫੇਰ ਪ੍ਰੋਜੈਕਸ਼ਨ ਬਣਦੀ। ਤੇ ਨੈਕਸਟ ਆ ਜੂ ਜਿਹੜਾ question, which of the following statement is not true for motion with uniform velocity? ਸੋ ਇਸ ਦਾ ਕੁਐਸਚਨ ਦਾ ਆਨਸਰ ਆਊਗਾ C, magnitude of displacement is less than the distance covered। ਸੋ ਇਹਦੀ ਐਕਸਪਲੇਨੇਸ਼ਨ, ਜੇ ਵੈਲੋਸਿਟੀ ਕਨਸਟੈਂਟ ਹੈ ਤਾਂ ਮੋਸ਼ਨ ਸਿੱਧਾ ਲਾਈਨ 'ਚ ਹੋਵੇ, ਡਾਇਰੈਕਸ਼ਨ ਸੇਮ ਹੋਵੇ ਤੇ ਡਿਸਪਲੇਸਮੈਂਟ ਇਕੁਅਲ ਟੂ ਡਿਸਟੈਂਸ ਹੋਵੇ। ਸੋ ਸੀ ਆਪਸ਼ਨ ਇਸ ਦਾ ਰਾਈਟ ਆਨਸਰ ਆ ਜਾਊਗਾ। ਰੋਂਗ ਹੈ, ਕਿਉਂਕਿ ਡਿਸਪਲੇਸਮੈਂਟ ਕਦੇ ਵੀ ਡਿਸਟੈਂਸ ਤੋਂ ਘੱਟ ਨਹੀਂ ਹੁੰਦੀ, ਘੱਟ ਨਹੀਂ ਹੁੰਦਾ। ਇਸ ਕੇਸ 'ਚ ਜਿਹੜਾ ਡਿਸਪਲੇਸਮੈਂਟ ਆ, ਉਹ ਕਦੇ ਵੀ ਡਿਸਟੈਂਸ ਤੋਂ ਘੱਟ ਨਹੀਂ ਹੁੰਦਾ, ਜਿਹੜਾ ਆਪਾਂ ਹੁਣ ਕੇਸ ਕਰਿਆ ਗਾ ਉੱਤੇ। ਸੋ ਇਸ ਤਰ੍ਹਾਂ ਹੈ, velocity equal to path, straight line, direction constant ਅਤੇ displacement distance। So C option ਇਸ ਦਾ ਰਾਈਟ ਆਨਸਰ ਆ ਜਾਊਗਾ। ਤੇ ਨੈਕਸਟ ਕੁਐਸਚਨ ਨੰਬਰ ਆ ਜਾਊਗਾ ਤੁਹਾਡਾ 14th। ਸੋ ਹੁਣ ਕੁਐਸਚਨ ਤੁਹਾਡੇ ਸੌਖੇ ਆ ਜਾਣਗੇ। 14th question ਹੈ ਜਿਵੇਂ, path of the bomb released from an aeroplane moving with uniform velocity at certain height as observed by the pilot is a straight line। ਸੋ ਇਹਦਾ ਐਕਸਪਲੇਨੇਸ਼ਨ ਚ ਆਨਸਰ ਦੇਖਦੇ ਹਾਂ। Why? In the plane form frame uniform velocity, bomb keeps, ਜਿਹੜਾ ਬੰਬ ਹੁੰਦਾ, keeps same horizontal speed as a plane, looks like it's dropped straight out। Pilot ਨੂੰ ਵਰਟੀਕਲ ਲਾਈਨ ਵਰਗਾ ਲੱਗਦਾ, ਜ਼ਮੀਨ ਵਾਲਿਆਂ ਨੂੰ ਪੈਰਾਬੋਲਾ ਲੱਗਦਾ। ਜਿਹੜਾ ਪਲੇਨ ਹੁੰਦਾ, ਉਹ ਪਾਇਲਟ ਨੂੰ ਤਾਂ ਵਰਟੀਕਲ ਲਾਈਨ ਵਰਗਾ ਲੱਗਦਾ ਗਾ, ਲੇਕਿਨ ਜਿਹੜੇ ਜ਼ਮੀਨ ਵਾਲਾ ਉਹਨਾਂ ਨੂੰ ਪੈਰਾਬੋਲਾ ਲੱਗਦਾ।
ਸੋ ਇਹਦਾ ਆਨਸਰ ਆ ਜਾਊਗਾ ਏ, ਸਟ੍ਰੇਟ ਲਾਈਨ। ਤੇ ਨੈਕਸਟ ਆਊਗਾ 15 ਕੁਐਸਚਨ ਵੈਨ। ਸੋ ਹੁਣ ਆਪਾਂ ਜ਼ਿਆਦਾ ਟਾਈਮ ਨਾ ਕਰਦੇ ਹੋਏ ਹੁਣ ਇੱਧਰ ਦੀ ਆਪਾਂ ਕੁਐਸਚਨ ਦਾ ਆਨਸਰ ਕਰਿਆ ਕਰਾਂਗੇ ਸਾਰੇ। Bus suddenly turns, passengers thrown outward because of body ਆਪਣੀ ਪੁਰਾਣੀ ਡਾਇਰੈਕਸ਼ਨ ਹੋਲਡ ਕਰਦੀ ਹੈ, ਬੱਸ ਮੁੜੀ, ਬੰਦਾ ਬਾਹਰ ਵੱਲ ਝਾਕਦਾ। ਮਤਲਬ ਆਪਣੀ ਬਾਡੀ ਉਸ ਸਮੇਂ ਵੀ ਚੱਲਦੀ ਹੁੰਦੀ ਆ ਜਦੋਂ ਆਪਾਂ ਬੱਸ 'ਚ ਹੁੰਦੇ ਹਾਂ। ਸੋ ਇੰਟੀਰੀਅਰ ਆਫ ਡਾਇਰੈਕਸ਼ਨ ਆ ਜੂ ਇਸ ਦਾ ਆਨਸਰ, ਬੀ ਆਪਸ਼ਨ ਇਸ ਦਾ ਰਾਈਟ ਆਨਸਰ ਆ ਜੂਗਾ। ਤੇ coins tossed up falls behind him. ਸੋ ਆਹ ਸੀਗਾ ਜਿਹੜਾ ਕੁਐਸਚਨ ਨੰਬਰ ਹੈਗਾ ਕੋਇਨਸ ਟੌਸਡ ਅਪ ਦਾ, ਕੁਐਸਚਨ ਨੰਬਰ 16। ਸੋ ਸਕਰੀਨਸ਼ਾਟ ਲੈ ਲਓ ਕੁਐਸਚਨ ਦਾ। ਸੋ ਆਨਸਰ ਕਰਦੇ ਹਾਂ। The train is moving forward with acceleration. Coins keep the old horizontal speed. Train speed up forward. Trains move ahead, coins land behind. ਮਤਲਬ ਟ੍ਰੇਨ ਤੇਜ਼ ਹੋ ਰਹੀ ਸੀ, ਟ੍ਰੇਨ ਤੇਜ਼ ਹੋ ਰਹੀ ਸੀ ਅੱਗੇ ਤੇ ਕੋਇਨ ਪੁਰਾਣੀ ਸਪੀਡ ਨਾਲ, ਇਸ ਕਰਕੇ ਪਿੱਛੇ ਡਿੱਗੇਗਾ। ਜਿਹੜੀ ਸਪੀਡ ਆ ਉਹ ਟ੍ਰੇਨ ਦੀ ਤਾਂ ਅੱਗੇ ਹੀ ਜਾਊਗੀ, ਜਿਹੜਾ ਕੋਇਨ ਆ ਉਹ ਆਪਦੀ ਸਪੀਡ 'ਤੇ ਹੀ ਰਹੂਗਾ, ਇਸ ਕਰਕੇ ਉਹ ਪਿੱਛੇ ਹੋ ਜਾਊਗਾ। ਜਦੋਂ ਉੱਤੇ ਡਿੱਗੂਗਾ ਉਹ ਥੱਲੇ ਆਊਗਾ, ਸਿੱਧਾ ਆਪਦੀ ਸਪੀਡ 'ਤੇ ਆਊ, ਲੇਕਿਨ ਟ੍ਰੇਨ ਆ ਉਹ ਅੱਗੇ ਜਾ ਰਹੀ ਆ। ਤੇ ਨੈਕਸਟ ਆ ਜੂ question, net force is non zero in tug of a war when one team applies more force. ਜਿਵੇਂ ਅਦਰ ਟਰਮੀਨਲ ਵੈਲੋਸਿਟੀ, ਬੈਲੈਂਸ ਨਾ ਹੋਵੇ ਜਾਂ ਨੈਟ ਫੋਰਸ ਹੋਵੇ, ਇਸ ਦਾ ਮੇਨ ਆਨਸਰ ਆ ਜਾਊਗਾ ਜਿਹੜਾ which one of the following case that the net force is non-zero? A, tug of the war game, if the one applies more force than others. So ਇਸ ਦਾ ਆਨਸਰ ਆ ਜੂ ਬੈਲੈਂਸ ਨਾ ਹੋਵੇ। ਸੋ D option is the right answer. ਤੇ ਕੁਐਸਚਨ ਨੰਬਰ 18 ਆ ਜਾਊਗਾ, constant speed along straight line, a force is required to keep it moving with uniform velocity. Newton the first law ਹੈ, ਯੂਨੀਫਾਰਮ ਵੈਲੋਸਿਟੀ ਲਈ ਕੋਈ ਫੋਰਸ ਦੀ ਲੋੜ ਨਹੀਂ, ਬਸ ਬੈਲੈਂਸ ਰਹਿਣਾ ਚਾਹੀਦਾ ਇਸ ਦੇ ਲਈ। ਜਿਹੜਾ ਸਪੀਡ ਦਾ ਇੱਥੇ ਦਿੱਤਾ ਹੋਇਆ ਆਪਾਂ ਨੂੰ ਕੁਐਸਚਨ ਨੰਬਰ ਹੈ ਨਿਊਟਨ ਦਾ। ਸੋ 18th question number ਆ। ਤੇ ਨੈਕਸਟ ਹੈ ਜੀ 19th question, when horse pulls a cart, the force that helps the horses to move forward is the force exerted by. So B option right answer ਹੋ ਜੂ, the ground on the horse. ਸੋ ਇਹ ਕੁਐਸਚਨ ਥੋੜ੍ਹੇ ਜਿਹੇ ਪਹਿਲਾਂ ਵਾਲੇ ਨਾਲੋਂ ਜ਼ਿਆਦਾ ਸਿੰਪਲ ਨੇ। The static friction of ground pushes horse forward. ਜ਼ਮੀਨ ਹੀ ਹਾਰਸ ਨੂੰ ਅੱਗੇ ਧੱਕਾ ਦਿੰਦੀ ਹੈ।
ਜਦੋਂ ਹਾਰਸ ਪੁਸ਼ ਕਰਦਾ। ਸੋ ਇਸ ਤਰ੍ਹਾਂ ਦੀ ਹੈ, ਫ੍ਰਿਕਸ਼ਨ ਬਣਦਾ ਇੱਕ ਤਰ੍ਹਾਂ ਦਾ। ਅੱਗੇ, in an inelastic collisions always conserved by total linear momentum. K not conserved. Mechanical energy can convert to heat ਤੇ ਸਾਊਂਡ, ਹੀਟ ਸਾਊਂਡ। ਮੋਮੈਂਟਮ ਹਮੇਸ਼ਾ ਸੇਵ, ਐਨਰਜੀ ਦੀ ਫਾਰਮ ਬਦਲ ਜਾਂਦੀ ਹੈ। ਮੋਮੈਂਟਮ ਹਮੇਸ਼ਾ ਸੇਵ ਤੇ ਐਨਰਜੀ ਦੀ ਫਾਰਮ ਜਿਹੜੀ ਉਹ ਬਦਲ ਜਾਂਦੀ ਹੈ ਇਸ ਦੇ ਵਿੱਚ, ਇਸ ਤਰ੍ਹਾਂ ਹੁੰਦਾ। ਤੇ ਨੈਕਸਟ 21ਵਾਂ ਕੁਐਸਚਨ, ਤੁਹਾਡੇ ਤਿੰਨ ਕੁਐਸਚਨ ਰਹਿ ਗਏ। Potential energy decreases in rising of an air bubble in water. So spring compression, ਜਿਵੇਂ 20ਵਾਂ ਕੁਐਸਚਨ ਹੈ ਸ਼ਾਇਦ। ਸੋ ਆ ਸੀਗਾ 21ਵਾਂ question. On rising of an air bubble in water, which of the following case does not the potential energy decreases? ਸੋ ਕਿਹੜਾ ਕੇਸ ਹੈਗਾ ਜਿਹਦੇ ਨਾਲ ਪੋਟੈਂਸ਼ੀਅਲ ਐਨਰਜੀ ਡਿਕਰੀਸਸ ਹੁੰਦੀ ਹੈ? ਸੋ ਬਬਲ ਉੱਪਰ ਚੜ੍ਹਦੇ ਆ, ਓਵਰਆਲ ਸਿਸਟਮ ਦੀ ਪੀ ਘਟ ਜਾਂਦੀ ਹੈਗੀ। ਜਦੋਂ ਉੱਪਰ ਜਾਂਦੇ ਨੇ, ਜਿਹੜੀ ਉਹਦੀ ਪੀ ਆਉਂਦੀ ਆ ਉਹ ਘਟ ਜਾਂਦੀ ਹੈਗੀ, ਮਤਲਬ ਗ੍ਰੈਵਿਟੇਸ਼ਨ ਘਟ ਜਾਂਦੀ ਆ ਉਹਦੀ। ਸੋ ਇਸ ਤਰ੍ਹਾਂ ਹੈ। ਅੱਗੇ, work done by gravity on a body thrown up negative. Force ਤੇ ਚਾਲ ਓਪੋਜ਼ਿਟ, ਫੋਰਸ ਤੇ ਚਾਲ ਓਪੋਜ਼ਿਟ ਹੁੰਦੀ ਹੈ, ਵਰਕ ਨੈਗੇਟਿਵ ਹੋ ਜਾਂਦਾ ਗਾ ਜਦੋਂ ਚਾਲ ਓਪੋਜ਼ਿਟ ਹੋ ਜਾਂਦੀ ਫੋਰਸ ਤੇ। ਫੋਰਸ ਮਤਲਬ ਡਾਊਨਵਰਡ ਹੋ ਜਾਂਦਾ ਗਾ ਤੇ ਡਿਸਪਲੇਸਮੈਂਟ ਮਤਲਬ ਅਪਵਰਡ ਹੋ ਜਾਂਦਾ, ਇਸ ਕਰਕੇ। ਅੱਗੇ ਇਹਦਾ ਕੁਐਸਚਨ ਸੀਗਾ ਕਿਵੇਂ, a body is thrown up, work done by gravity on the body is negative. ਤੇ question number 23, which one of the following is non conservative forces? So D option is the right answer ਆ ਜਾਊਗਾ, ਫੋਰਸ ਆਫ ਫ੍ਰਿਕਸ਼ਨਸ। ਫ੍ਰਿਕਸ਼ਨ ਐਨਰਜੀ ਨੂੰ ਹੀਟ ਵਿੱਚ ਗਵਾ ਦਿੰਦੀ ਹੈ ਤੇ ਨਾਨ ਕੰਸਰਵੇਟਿਵ ਬਣਦਾ, ਜਿਸ ਦੇ ਕਾਰਨ ਜਿਹੜੀ ਨਾਨ ਕੰਸਰਵੇਟਿਵ ਫੋਰਸ ਬਣ ਜਾਂਦੀ ਹੈ। ਸੋ ਪਾਥ ਦਾ ਆਊਗਾ ਡਿਪਾਰਟਮੈਂਟ ਡਿਪੈਂਡੈਂਟ ਤੇ ਡਿਸਪਿਰਿਟੀਸ ਦਾ ਆ ਜਾਊਗਾ ਐਨਰਜੀ। ਤੇ 24th ਆ ਦਾ ਰਿਜ਼ਲਟੈਂਟ ਐਕਸਲਰੇਸ਼ਨ। ਹੁਣ ਟਰੂ ਐਂਡ ਫਾਲਸ ਆ ਜਾਣਗੇ ਤੁਹਾਡੇ। ਸੋ ਇਸ ਤਰ੍ਹਾਂ ਨੇ, ਸਕਰੀਨਸ਼ਾਟ ਲੈ ਸਕਦੇ ਹੋ ਹੁਣ। ਸੋ ਅੱਗੇ ਕਰਨਾ ਜੇਕਰ, the resultant acceleration of an object in circular motion is towards the center only if speed is constant. ਸੋ ਆਜੂ ਆਨਸਰ ਟਰੂ। ਜਦੋਂ ਸਪੀਡ ਕੰਸਟੈਂਟ ਹੋਵੇ ਤਾਂ ਸਿਰਫ ਸੈਂਟਰੀਪਲ ਐਕਸਲਰੇਸ਼ਨ ਹੋਵੇਗਾ ਸੈਂਟਰ ਵੱਲ, ਜੇ ਸਪੀਡ ਚੇਂਜ ਹੋਵੇ ਤਾਂ ਟੈਂਜੈਂਸ਼ੀਅਲ ਪਾਰਟ ਵੀ ਆ ਜਾਂਦਾ ਗਾ। ਸੋ ਇਹ ਆਪਾਂ ਪਹਿਲਾਂ ਵੀ ਕਰਕੇ ਹਟੇ ਹਾਂ ਨਹੀਂ ਕੁਐਸਚਨ 'ਚ।
If the velocity is zero at the any instant, then the acceleration must be zero at the instant. False ਆ ਉਸਦਾ। ਟੌਪ ਤੋਂ ਪ੍ਰੋਜੈਕਟਾਈਲ ਤੇ ਸਪੀਡ ਜ਼ੀਰੋ ਹੋ ਸਕਦੀ ਹੈ, ਪਰ ਜੀ ਐਕਸਲਰੇਸ਼ਨ ਫਿਰ ਵੀ ਪ੍ਰੈਜ਼ੈਂਟ ਹੁੰਦਾ, ਇਸ ਲਈ ਫਾਲਸ ਆ। ਸੋ ਇੱਥੇ ਐਕਸਪਲੇਨ ਇੰਗਲਿਸ਼ 'ਚ ਵੀ ਕੀਤਾ ਹੋਇਆ ਕਿ ਕਿਉਂ, ਵਾਈ ਦਿੱਤਾ ਹੋਇਆ ਇੱਥੇ। Velocity can be zero instantly while acceleration like is non zero. 26th ਆ ਜਾਊਗਾ, if the positions and velocity are in opposite directions, the particle is moving towards the origin. True. Positive origin particle ਵਿਖਾਉਂਦਾ ਗਾ, ਪਾਰਟੀਕਲ ਵਿਖਾਉਂਦਾ ਗਾ ਜਿਹੜਾ ਪੋਜ਼ਿਟਿਵ origin ਆ, ਜੇ ਵੈਲੋਸਿਟੀ ਉਸਦੀ ਆਪੋਜ਼ਿਟ ਹੋਵੇ ਤੇ ਪਾਰਟੀਕਲ origin ਵੱਲ ਜਾ ਰਿਹਾ ਹੋਵੇ। ਤੇ ਨੈਕਸਟ ਆ ਜਾਊਗਾ ਕੁਐਸਚਨ ਨੰਬਰ 27। ਸੋ ਆਪਣੇ ਦੋ ਹੀ ਰਹਿ ਗਏ। A scalar quantity has the same values for observed with the different orientation of the axis. ਸੋ ਅੱਜ ਟਰੂ। ਸਕੇਲਰਸ ਨੂੰ ਐਕਸਿਸ, ਸਕੇਲਰ ਨੂੰ ਐਕਸਿਸ ਘੁਮਾ ਲਓ, ਵੈਲਿਊ ਚੇਂਜ ਨਹੀਂ ਹੁੰਦੀ। ਸੋ ਇੱਥੇ ਦਿੱਤਾ ਹੋਇਆ, scalars are invariant under rotation of axis, no direction, so same for all orientations. ਤੇ ਨੈਕਸਟ ਆ ਜੀ ਜਿਹੜਾ ਲਾਸਟ ਹੈਗਾ 28th, as the angle of inclination is increased, the normal reaction on the body placed on it increases. False ਆ ਜੀ। Normal reaction N equal to mg cos theta. As theta increases, cos theta decreases and decreases. ਜਿੰਨਾ ਜ਼ਿਆਦਾ ਸਲੋਪ ਟਿਲਟ ਹੋਵੇਗਾ, n ਘਟਦਾ ਗਾ ਤੇ ਸਟੇਟਮੈਂਟ ਉਲਟਾ ਗਾ, ਇਸ ਲਈ ਫਾਲਸ ਆ। ਸੋ ਇਹ ਸਟੇਟਮੈਂਟ ਉਲਟੀ ਦਿੱਤੀ ਹੋਈ ਆਪਾਂ ਨੂੰ, ਸਹੀ ਸਟੇਟਮੈਂਟ ਆਪਾਂ ਦੁਬਾਰਾ ਦੇਖ। ਸੋ ਇਸ ਪ੍ਰਕਾਰ ਜਿਹੜਾ ਕੁਐਸਚਨ ਪੇਪਰ ਆਪਣਾ ਜਿਹੜਾ ਕੰਪਲੀਟ ਹੋ ਚੁੱਕਾ। ਸੋ MCQ ਤੇ ਆਪਣੇ ਕੰਪਲੀਟ ਹੋ ਚੁੱਕੇ ਨੇ। ਸੈਕਸ਼ਨ ਬੀ ਆਪਾਂ ਨੈਕਸਟ ਵੀਡੀਓ 'ਚ ਲੈ ਕੇ ਆਵਾਂਗੇ। ਸੋ ਕਮੈਂਟ ਕਰਨਾ ਕਿਵੇਂ ਰਿਹਾ ਤੁਹਾਡਾ ਪੇਪਰ। ਸੋ ਰਿਵੀਜ਼ਨ ਵਾਸਤੇ ਹੈ ਤੁਹਾਡੇ ਲਈ ਵੀਡੀਓ। ਸੋ ਆਪਾਂ ਬਾਕੀ ਵੀ ਰਿਵੀਜ਼ਨ ਕਰਵਾਵਾਂਗੇ।